ACP India ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਇੱਕ ਮਈ ਨੂੰ ਦਿਵਸ ਬੜੀ ਧੂਮਧਾਮ ਨਾਲ ਧੂਰੀ ਸ਼ਹਿਰ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਓਐਸਡੀ ਓਮਕਾਰ ਸਿੰਘ, ਸੀਐਮ ਭਗਵੰਤ ਮਾਨ ਅਤੇ ਹੋਰ ਆਗੂਆਂ ਨੇ ਤੇ ਮਜ਼ਦੂਰਾਂ ਨੇ ਰਲ ਕੇ ਸਾਂਝਾ ਦਿਵਸ ਮਨਾਇਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਦਾ ਦਿਨ ਮਜ਼- ਮਜ਼ਦੂਰਾਂ ਵਾਸਤੇ ਬੜਾ ਅਹਿਮ ਦਿਨ ਆ, ਕਿਉਂਕਿ ਮਜ਼ਦੂਰਾਂ ਦਾ ਜਿਹੜਾ ਯੋਗਦਾਨ ਆ, ਆਪਣੀ ਚਾਹੇ ਆਜ਼ਾਦੀ ਹੋਵੇ, ਚਾਹੇ ਕਿਸੇ ਵੀ ਦੇਸ਼ ਦੀ, ਆਪਣੇ ਦੇਸ਼ ਦੀ ਤਰੱਕੀ ਹੋਵੇ, ਚਾਹੇ ਕਿਸੇ ਸੂਬੇ ਦੀ ਤਰੱਕੀ ਹੋਵੇ, ਉਹਦੇ 'ਚ ਮਜ਼ਦੂਰਾਂ ਦਾ ਜਿਹੜਾ ਕਿਰਤੀਆਂ ਦਾ ਉਹ ਬਹੁਤ ਵੱਡਾ ਯੋਗਦਾਨ ਹੁੰਦਾ, ਜਿਹਦੇ 'ਚ ਮੈਂ ਸਮਝਦਾ ਵੀ ਇਕੱਲੇ ਕਿਰਤੀ ਮਜ਼ਦੂਰ ਆ ਜਿਹੜੇ ਉਹ ਕਿਰਤੀਆਂ 'ਚ ਨਹੀਂ ਆਉਂਦੇ, ਬਾਕੀ ਸਾਰੇ ਜਿਹੜੇ ਚਾਹੇ ਉਹ ਕਿਸਾਨੀ ਹੋਵੇ, ਚਾਹੇ ਉਹ ਦੁਕਾਨਦਾਰ ਹੋਣ, ਸਾਰੇ ਜਿਹੜੇ ਉਹ ਕਿਰਤੀਆਂ ਦੇ ਵਿੱਚ ਆਉਂਦੇ ਆ। ਤਾਂ ਸਾਰਿਆਂ ਦਾ ਜਿਹੜਾ ਯੋਗਦਾਨ ਆ ਉਹ ਕਿਸੇ ਵੀ ਦੇਸ਼ ਵਾਸਤੇ ਉਹ ਬਹੁਤ ਵੱਡਾ ਯੋਗਦਾਨ ਹੁੰਦਾ। ਤਾਂ ਅੱਜ ਦਾ ਦਿਨ ਹੈ ਜਿਹੜਾ, ਜਿਵੇਂ ਕਿ ਸੰਤ ਰਾਮ ਉਦਾਸੀ ਜੀ ਨੇ ਵੀ ਕਿਹਾ ਕਿ ਉਹਨਾਂ ਨੇ ਜਿਹੜੀ ਮਜ਼ਦੂਰਾਂ ਦੀ ਗੱਲ ਕੀਤੀ ਹੈ, ਉਹ ਉਹਨਾਂ ਨੇ ਮਜ਼ਦੂਰਾਂ ਨੂੰ ਆਪਦੇ ਹੱਕ ਲੈਣ ਵਾਸਤੇ ਜਿਹੜਾ ਉਹਨਾਂ ਨੂੰ ਕਿਹਾ ਵੀ ਤੁਸੀਂ ਇਕੱਠੇ ਹੋ ਕੇ ਆਪਣਾ ਜਿਹੜਾ ਹੱਕ ਆ ਉਹ ਪ੍ਰਾਪਤ ਕਰੋ। ਤੇ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ ਮਜ਼ਦੂਰਾਂ ਵਾਸਤੇ ਜਿਹੜੇ ਭੱਤੇ ਆ ਉਹਨਾਂ 'ਚ ਵੀ ਵਾਧਾ ਕੀਤਾ, ਤੇ ਜਿਹੜੀਆਂ ਹੋਰ ਜਿਹੜੀਆਂ ਸਕੀਮਾਂ ਨੇ, ਜਿਹੜੀਆਂ ਲੇਬਰ ਡਿਪਾਰਟਮੈਂਟ ਦੀਆਂ ਸਕੀਮਾਂ ਨੇ, ਉਹ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਜਿਹੜੇ ਕਿਰਤੀਆਂ ਨੂੰ, ਮਜ਼ਦੂਰ ਭਾਈਚਾਰਾ ਜਿਹੜਾ ਕਿ ਤੁਸੀਂ ਜਿਹੜਾ ਮਜ਼ਦੂਰ ਵੈਲਫੇਅਰ ਬੋਰਡ ਆ ਉਹਦੇ 'ਚ ਰਜਿਸਟਰਡ ਕਰਵਾ ਕੇ ਜਿਹੜੇ ਉਹਨਾਂ ਦੀਆਂ ਸਕੀਮਾਂ ਨੇ ਉਹਨਾਂ ਦਾ ਲਾਭ ਆ ਜਿਹੜਾ ਉਹ ਲਿਆ ਜਾਵੇ।
ਸਰ, ਲੋਕਾਂ ਨੇ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ?
ਅੱਜ ਦਾ ਬਹੁਤ ਮਜ਼ਦੂਰਾਂ ਲਈ ਅਹਿਮ ਦਿਨ ਹੈ, ਕਿਉਂਕਿ ਇੱਕ ਮਈ ਨੂੰ ਸ਼ਿਕਾਗੋ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਮਜ਼ਦੂਰ, ਉਹ ਆਪਣਾ ਸੰਘਰਸ਼, ਆਪਣੀਆਂ ਮੰਗਾਂ ਲਈ ਸੰਘਰਸ਼ ਲੜ ਰਹੀ ਸੀ ਤੇ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਉਹਨਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ। ਅੱਜ ਪੂਰੀ ਦੁਨੀਆ ਦੇ ਵਿੱਚ ਅੱਜ ਦਾ ਦਿਨ ਬੜੇ ਅਹਿਮ ਅਹਿਮ ਦਿਨ ਹੈ ਔਰ ਸਾ- ਅਸੀਂ ਸਾਰੇ ਹੀ ਅੱਜ ਸਾਡੇ ਓਐਸਡੀ ਟੂ ਸੀਐਮ ਪ੍ਰੋਫੈਸਰ ਓਂਕਾਰ ਸਿੰਘ ਜੀ, ਸਾਡੀ ਸਮੁੱਚੀ ਟੀਮ, ਅਸੀਂ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਤੇ ਸਤ- ਸਤਿਕਾਰ ਭੇਟ ਕਰਨ ਲਈ ਇੱਥੇ ਇਕੱਤਰ ਹੋਏ ਹਾਂ। ਔਰ ਬਹੁਤ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕਿਸੇ ਵੀ ਦੇਸ਼ ਦੀ, ਕਿਸੇ ਦੇ ਸੂਬੇ ਦੀ ਤਰੱਕੀ ਲਈ ਅ, ਉਹਦੇ ਵਿੱਚ ਮਜ਼ਦੂਰਾਂ ਦਾ, ਕਿਰਤੀਆਂ ਦਾ ਅਹਿਮ ਰੋਲ ਹੁੰਦਾ ਹੈ। ਭਾਵੇਂ ਉਹ ਕੋਈ ਵੀ ਕੰਮ ਹੈ, ਭਾਵੇਂ ਖੇਤੀ ਹੋਵੇ, ਭਾਵੇਂ ਉਦਯੋਗ ਹੋਣ, ਕੋਈ ਵੀ ਹਰ ਕੰਮ ਦੇ ਵਿੱਚ ਮਜ਼ਦੂਰ ਮਜ਼ਦੂਰਾਂ ਤੋਂ ਬਿਨਾਂ ਕੋਈ ਵੀ ਦੇਸ਼ ਤਰੱਕੀ ਨਹੀਂ ਕਰ ਸਕਦਾ।
ਮੈਂ ਮਜ਼ਦੂਰ ਦਿਵਸ ਤੇ, ਮਜ਼ਦੂਰ ਦਿਹਾੜੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇਵਾਂਗਾ ਵੀ ਸਾਨੂੰ ਅੱਜ ਨੌਜਵਾਨੀ ਨੂੰ ਸਮਝਣਾ ਚਾਹੀਦਾ ਹੈ। ਸਾਡੇ ਦੇਸ਼ ਦੇ ਵਿੱਚ, ਸਾਡੇ ਦੁਨੀਆ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਵਧਿਆ ਹੋਇਆ ਹੈ। ਇਹ ਤੇ ਠੱਲ ਪੈਣੀ ਚਾਹੀਦੀ ਹੈ। ਇਕੱਲੇ ਪੰਜਾਬ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ। ਤੁਸੀਂ ਬਾਹਰ ਵੀ ਜਾ ਕੇ ਦੇਖੋਗੇ, ਇਹ ਨਸ਼ਿਆਂ ਨੂੰ ਲੋਕ ਪੈ ਗਏ। ਇਹ ਸਾਡੇ ਲਈ ਇੱਕ ਬਹੁਤ ਵੱਡੀ ਬਿਮਾਰੀ ਹੈ। ਇਹ ਤੋਂ ਸਾਨੂੰ ਰਾਹਤ ਮਿਲਣੀ ਚਾਹੀਦੀ ਹੈ। ਇਹ ਸਰਕਾਰਾਂ ਦੇ ਨਾਲ ਨਾਲ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਸਰਕਾਰਾਂ ਤਾਂ ਕੋਸ਼ਿਸ਼ ਕਰਦੀਆਂ ਨੇ ਵੀ ਨਸ਼ਿਆਂ ਤੋਂ ਰਾਹਤ ਮਿਲੇ, ਪਰ ਸਾਡੀ ਸਾਰੇ ਦੀ ਸਮਾਜ ਦੀ ਸਭ ਦੀ ਡਿਊਟੀ ਬਣਦੀ ਹੈ ਵੀ ਇਹ ਤੋਂ ਰਾਹਤ ਮਿਲੇ, ਇਹਨੂੰ ਬੰਦ ਹੋਣਾ ਚਾਹੀਦਾ ਹੈ। ਅਸੀਂ ਇਹਨਾਂ ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਯਾਦ ਕਰਕੇ ਇਹਨਾਂ ਦੀਆਂ ਪਿਛਲੀਆਂ ਯਾਦਾਂ ਨੂੰ ਯਾਦ ਕਰੀਏ, ਜਿਵੇਂ ਇਹਨਾਂ ਨੇ ਬਾਰਾਂ ਬਾਰਾਂ ਚੌਵੀ ਚੌਵੀ ਘੰਟੇ ਦਾ ਮਜ਼ਦੂਰਾਂ ਤੋਂ ਕੰਮ ਲਿਆ ਜਾਂਦਾ ਸੀਗਾ, ਇਹ ਸੰਘਰਸ਼ ਕਰਿਆ, ਉੱਥੇ ਇਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸ਼ਿਕਾਗੋ ਦੇ ਵਿੱਚ, ਤਾਂ ਅਸੀਂ ਅੱਜ ਅੱਠ ਘੰਟੇ ਆਪਣੀ ਡਿਊਟੀ ਤੇ ਆਏ ਹਾਂ। ਇਹਨਾਂ ਦੀ ਦੇਣ ਅਸੀਂ ਨਹੀਂ ਭੁੱਲ ਸਕਦੇ। ਔਰ ਮੈਂ ਸਾਰੇ ਨੌਜਵਾਨਾਂ ਨੂੰ ਕੀ ਸਭ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਇਹ ਸੁਨੇਹਾ ਦਿੰਦਾ ਵੀ ਆਪਾਂ ਇੱਕ ਮਿੱਠ ਹੋ ਕੇ ਇਹਨਾਂ ਸਰਕਾਰਾਂ ਦੇ ਵਿਰੁੱਧ, ਇਹ ਦੁਨੀਆ ਦੇ ਵਿੱਚ ਜੋ ਡੈਮੋਕ੍ਰੇਸੀ ਖਤਮ ਕਰਨ ਜਾ ਰਹੇ ਨੇ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ, ਤਾਂ ਕਿ ਦੇਸ਼ ਸਾਡਾ ਬਚ ਸਕੇ, ਡੈਮੋਕ੍ਰੇਸੀ ਬਹਾਲ ਹੋ ਸਕੇ।
ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਲੇਬਰ ਡੇ ਦੇ ਉੱਪਰ ਤੁਸੀਂ ਮਜ਼ਦੂਰ ਦਿਵਸ ਦੇ ਉੱਪਰ ਕੀ ਕਹਿਣਾ ਚਾਹੋਗੇ?
ਜੀ, ਮੈਂ Surinder Singh Rana, doctor B R Ambedkar education mission ਦੀ ਤਰਫ ਤੋਂ ਆ ਸਾਰੀ ਮਜ਼ਦੂਰ ਜਥੇਬੰਦੀ ਦੀ ਤਰਫ ਤੋਂ ਅੱਜ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਦਿਨ ਮਨਾਉਣ ਦੇ ਲਈ, ਇਕੱਤਰਿਤ ਕਰਨ ਦੇ ਲਈ, ਸਾਡੀ ਮੰਗਾਂ ਸਰਕਾਰਾਂ ਦੇ ਮੂਹਰੇ ਰੱਖਣ ਦੇ ਲਈ ਸਾਨੂੰ ਇਹ ਦਿਨ ਦਿੱਤਾ ਤੇ ਸਾਡੀ ਤਰੱਕੀਆਂ ਦੇ ਲਈ ਸਾਨੂੰ ਸਰਕਾਰਾਂ ਨੇ ਸਹੂਲਤਾਂ ਦਿੱਤੀਆਂ, ਪਰ ਕਈ ਸਰਕਾਰਾਂ ਸਾਨੂੰ ਗੌਰ ਕਰ ਲੈਂਦੇ, ਕਈ ਇਗਨੋਰ ਕਰ ਦਿੰਦੀਆਂ ਨੇ। ਤਾਂ ਮੰਗ ਕਰਦੇ ਹਾਂ ਅਸੀਂ ਹਰ ਸਰਕਾਰਾਂ ਦੇ ਅੱਗੇ ਅਸੀਂ ਮੰਗ ਕਰਦੇ ਆਏ ਹਾਂ ਤੇ ਅੱਜ ਵੀ ਅਸੀਂ ਸ਼ਹੀਦੀ ਦਿਵਸ ਦੇ ਦਿਹਾੜੇ ਦੇ ਉੱਤੇ ਇਹੀ ਮੰਗ ਕਰਦੇ ਹਾਂ ਕਿ ਸਾਡੇ ਕੋਲੇ ਨਾ ਤਾਂ ਉਰੇ ਖੜ੍ਹਨ ਨੂੰ ਕੋਈ ਥਾਂ ਹੈ, ਕੋਈ ਸ਼ੈੱਡ ਹੈ, ਨਾ ਪਾਣੀ ਹੈ, ਨਾ ਬਾਥਰੂਮ ਹੈ, ਕੁਛ ਵੀ ਨਹੀਂ ਹੈਗਾ ਤੇ ਜੋ ਕਿ ਪਾਸ ਵੀ ਹੋਏ ਨੇ। ਤੇ ਹੱਥ ਜੋੜ ਕੇ ਅਸੀਂ ਬੇਨਤੀ ਕਰਾਂਗੇ ਸਮੇਂ ਦੀਆਂ ਸਰਕਾਰਾਂ ਨੂੰ ਕਿ ਸਾਨੂੰ ਉਰੇ ਖੜ੍ਹਨ ਦੇ ਲਈ ਇੱਕ ਪ੍ਰਬੰਧ ਕੀਤਾ ਜਾਵੇ, ਸਾਨੂੰ ਪਾਣੀ ਪੀਣ ਦਾ ਜੋ ਸਾਨੂੰ ਬਾਬਾ ਸਾਹਿਬ ਜੀ ਨੇ ਅਧਿਕਾਰ ਦਿੱਤਾ ਸੀ, ਸਾਡੇ ਕੋਲ ਤਾਂ ਪਾਣੀ ਵੀ ਨਹੀਂ ਹੈਗਾ ਉਰੇ। ਅਧਿਕਾਰ ਤਾਂ ਸਾਨੂੰ ਬਹੁਤ ਮਿਲੇ ਮਿਲੇ ਨੇ, ਪਰ ਸਾਨੂੰ ਉਰੇ ਪੀਣ ਵਾਸਤੇ ਪਾਣੀ ਵੀ ਨਹੀਂ ਹੈਗਾ। ਸਾਨੂੰ ਸ਼ੈੱਡ ਵੀ ਦਿੱਤਾ ਜਾਵੇ, ਪਾਣੀ ਵੀ ਦਿੱਤਾ ਜਾਵੇ, ਇੱਕ ਬਾਥਰੂਮ ਹੈ ਉਹ ਵੀ ਬਣਾ ਕੇ ਦਿੱਤਾ ਜਾਵੇ। ਤੇ ਜਦੋਂ ਕੋਈ ਮੀਂਹ ਪੈ ਜਾਂਦਾ ਹੈ, ਬਾਰਿਸ਼ ਹੋ ਜਾਂਦੀ ਹੈ, ਤਾਂ ਸਾਡੇ ਕੋਲੇ ਕੋਈ ਖੜ੍ਹਨ ਨੂੰ ਥਾਂ ਵੀ ਨਹੀਂ ਹੈਗੀ। ਪਲੀਜ਼ ਬੇਨਤੀ ਕਰਦੇ ਹਾਂ, ਜਲਦੀ ਤੋਂ ਜਲਦੀ ਸਾਨੂੰ ਇੱਕ ਸ਼ੈੱਡ ਬਣਾ ਕੇ ਦਿੱਤਾ ਜਾਵੇ। ਅਸੀਂ ਉਡੀਕ ਕਰਦੇ ਹਾਂ ਇਸ ਦਿਨ ਦੀ ਵੀ ਜਿੱਦੇ ਅਸੀਂ ਵੀ ਉਹ ਸ਼ੈੱਡ ਦਾ ਉਦਘਾਟਨ ਸਰਕਾਰਾਂ ਤੋਂ ਕਰਾ ਸਕੀਏ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਵੱਧ ਜਿਹੜੇ ਰੋਡਾਂ ਤੇ ਮਜ਼ਦੂਰ ਸੌਂਦੇ ਨੇਗੇ, ਕਿਸੇ ਨੂੰ ਸ਼ਰਮ ਨਹੀਂ ਆਈ। ਪਚੱਤਰ ਸਾਲ ਤੋਂ ਜ਼ਿਆਦਾ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਗਿਆ, ਪਚੱਤਰ ਸਾਲ ਦੀਆਂ ਸਰਕਾਰਾਂ ਨੇ ਮਜ਼ਦੂਰਾਂ ਲਈ ਕੋਈ ਕੰਮ ਨਹੀਂ ਕਰਿਆ। ਤੁਹਾਡੀ ਦਿੱਲੀ ਦੇ ਵਿੱਚ ਚੁਣੀ ਹੋਈ ਸਰਕਾਰ, ਕੇਜਰੀਵਾਲ ਸਾਹਿਬ ਜਿਨ੍ਹਾਂ ਨੂੰ ਅੱਜ ਜੇਲ੍ਹ ਦੇ ਵਿੱਚ ਧੱਕਿਆ ਹੋਇਆ, ਉਸ ਮੁੱਖ ਮੰਤਰੀ ਨੇ ਜਿੰਨੀ ਕੁ ਉਹਨਾਂ ਦੇ ਕਾਨੂੰਨ ਸੀਗੇ ਉਹ ਮਜ਼ਦੂਰਾਂ ਦੇ ਹੱਕ 'ਚ ਬਣਾ ਕੇ ਮਜ਼ਦੂਰਾਂ ਨੂੰ ਉੱਥੇ ਫਲੈਟ ਵੀ ਬਣਾ ਕੇ ਦਿੱਤੇ, ਤਾਂ ਕਿ ਪਾਣੀ ਪਹੁੰਚਾਇਆ, ਮੁਹੱਲਾ ਕਲੀਨਿਕ ਬਣਾ ਕੇ ਇਹਨਾਂ ਮਜ਼ਦੂਰਾਂ ਲਈ।
ਚੱਡਾ ਸਾਹਿਬ, ਅੱਗੇ ਆ ਜਾ ਨਾਲ, ਕੀ ਕਰੀ ਨੇ ਹੋ?
ਓਏ ਚੱਡਾ ਸਾਹਿਬ ਨੂੰ ਕਿੱਥੇ ਵੜੇਗਾ?
ਅੱਗੇ ਆ ਜਾ।